ਚੱਲ ਪਿਆ ਇੱਧਰੋਂ, ਉੱਧਰੋਂ ਨਹੀਂ ਚੱਲਣ ਦਿਆ ਯਾਰ।
ਅੱਲਾ ਬੜਾ ਬੰਦ
ਬੈਕ ਕਰੀਏ ਫਿਰ ਇਹਨੂੰ।
ਨਹੀਂ ਨਹੀਂ, ਚੱਲੀ ਜਾਣ ਦੇ, ਤਾਂ ਕੋਈ ਚੱਕਰ ਨਹੀਂ। ਹਾਂਜੀ, ਜੁੜ ਜਾਓ ਭਰਾ ਸਾਰੇ। ਤੇ ਰਾਤੀ ਆਪਾਂ ਖਾਲੀ ਕੀਤੀ ਸੀ ਮੱਝ ਬਾਈ ਦੀ, ਗ੍ਰੇਡਡ ਚ ਆਉਂਦੀ ਆ ਸੱਜਣੋ। ਤੇ ਹੁਣ ਇਹਦੀ ਪਹਿਲੀ ਚਵਾਈ ਲੱਗਿਆ ਲਾਉਣ, ਪਿੰਡ ਸ਼ੇਰਗੜ੍ਹ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ। ਸ਼ੇਅਰ ਮਾਰੀ ਚੱਲੋ ਭਰਾ ਜਿਹੜੇ ਜਿਹੜੇ ਜੁੜੀ ਜਾਣਗੇ। ਲੈ ਇੱਧਰੋਂ ਫੇਸਬੁੱਕ ਵਾਲੇ ਬੰਨੇ ਵੀ ਲੱਗਿਆ ਮੈਂ ਲਾਈਵ ਚਲਾਉਣ।
ਮੇਰੇ ਨਾਲ ਹੌਟਸਪੌਟ ਕਰ ਲਓ।
ਯਾਰ ਇੱਧਰੋਂ ਨਹੀਂ ਚੱਲਣ ਦਿਆ, ਕੀ ਗੱਲ ਹੋ ਗਈ?
ਹੌਟਸਪੌਟ ਕਰ ਲਓ।
ਹੂੰ
ਹੌਟਸਪੌਟ ਕਰ ਲਓ। ਫਾਈਵ ਜੀ ਆ, ਹੌਟਸਪੌਟ ਕਰ।
ਹੋ ਗਿਆ। ਤੇ ਹੁਣ ਦੇਖੀਏ ਚਲਾ ਕੇ ਚੱਲ ਪਿਆ। ਲੈ ਸੱਜਣੋ, ਆ ਮੱਝ ਦਾ ਨਾ ਆਪਾਂ ਰਾਤ ਤੁਹਾਨੂੰ ਖਾਲੀ ਕਰਕੇ ਵੀ ਦਿਖਾਈ ਸੀ ਤੇ ਹੁਣ ਲੱਗਿਆ ਇਹਦੀ ਪਹਿਲੀ ਚਵਾਈ ਕਰਨ। ਥੋੜ੍ਹਾ ਜਿਹਾ ਇੱਕ ਗੱਲ ਜ਼ਰੂਰ, ਥੋੜ੍ਹਾ ਜਿਵੇਂ ਤੁਹਾਨੂੰ ਮੈਂ ਰਾਤੀ ਵੀ ਦੱਸਿਆ ਸੀ ਵੀ ਘਰੇਲੂ ਸੱਜਣ ਦੀ ਮੱਝ ਆ, ਥੋੜ੍ਹਾ ਜਿਹਾ ਉੱਪਰਾ ਜ਼ਰੂਰ ਮਨਾਉਂਦੀ ਆ, ਉਹਦੇ ਕਰਕੇ ਥੋੜ੍ਹਾ ਬਹੁਤ ਆਪਾਂ ਕਹਿ ਦਿੰਦੇ ਕਈ ਵਾਰੀ ਪਸ਼ੂ ਹਨਾ ਉੱਪਰ ਥੱਲੇ ਕਰ ਜਾਂਦਾ। ਤੇ ਛੱਡ ਦਿਓ ਜੀ ਬੱਚਾ ਤਕਰੀਬਨ, ਹਾਂਜੀ ਹਾਂਜੀ, ਛੱਡ ਦਿਓ ਛੱਡ ਦਿਓ, ਤਕਰੀਬਨ ਛੇ ਕੁ ਹੀ ਵੱਜ ਗਏ।
ਛੱਡ ਗਏ, ਛੱਡ ਦੇ। ਪੂਰੇ ਹੋ ਗਏ ਛੇ।
ਹਾਂਜੀ, ਪੂਰੇ ਬਸ ਇੱਕ ਅੱਧਾ ਮਿੰਟ ਹੀ ਤਕਰੀਬਨ ਹੋ ਹੀ ਗਏ ਹੋਣਗੇ ਜੀ। ਇੱਕ ਇੱਕ ਮਿੰਟ ਪੈਂਡਿੰਗ ਆ, ਛੱਡ ਦਿਓ, ਕੋਈ ਚੱਕਰ ਨਹੀਂ।
ਖੜ ਜਾ ਲੈ, ਖੜ ਜਾ।
ਆ ਰੋਕ ਲਓ ਰੋਕ ਲਓ, ਪੂਰੇ ਛੇ ਦੀ ਛੱਡ ਦਿਓ, ਕੋਈ ਚੱਕਰ ਨਹੀਂ।
ਮੈਂ ਦੂਸਰੀ ਤਰ੍ਹਾਂ ਕੱਢ ਲਿਆ। ਉਹ ਬੰਦ
ਕਰਨੈਲ ਸਾਹੂ, ਕੇ ਐਸ ਸਾਹੂ, ਜਸਕਰਨ ਧਾਲੀਵਾਲ, ਬਾਦਲ ਬਾਦਲ, ਪਿੰਡ ਸ਼ੇਰਗੜ੍ਹ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ।
ਇੱਕ ਮਿੰਟ ਖੜ ਜਾ, ਮੈਂ ਰੁਕ ਜਾ।
ਤੇ ਮੰਨ ਲਓ ਸੱਜਣੋ ਬਾਰਡਰ ਏਰੀਏ ਦਾ ਪਿੰਡ ਆ, ਪੰਜਾਬ ਦਾ ਕਹਿ ਲਈਏ ਲਾਸਟ ਪਿੰਡ ਆ। ਬਾਈ ਹੋਰਾਂ ਕੋਲੇ ਪਹੁੰਚੇ ਹੋਏ ਆ। ਇੱਧਰਲੇ ਬੰਨੇ ਬਾਈ ਵਰਗੇ ਫਿਰਦੇ ਆ ਜਸਵੀਰ ਸਿੰਘ ਲਵੇ। ਤੇ ਬਾਕੀ ਆ ਗ੍ਰੇਡਡ ਮੱਝ ਆ ਬਾਈ ਹੋਰਾਂ ਦੀ, ਇਹਦੀ ਲਾਈਵ ਚ ਬਾਈ ਚੱਲੀ ਜਾਂਦੀ ਆ ਤੇ ਕੱਲ੍ਹ ਸ਼ਾਮ ਨੂੰ ਆਪਾਂ ਖਾਲੀ ਕੀਤੀ ਸੀ ਤੇ ਅੱਜ ਇਹਦੀ ਇਹ ਮੰਨ ਲਓ ਵੀ ਤੁਸੀਂ ਪਹਿਲੀ ਚਵਾਈ ਹੈਗੀ। ਵੱਜ ਕੇ ਕਰੀ ਹੋਊਗਾ ਸਮਾਂ ਕਬੱਡੀ ਵਾਲਿਆਂ ਜਿਵੇਂ ਨਾ ਤੀਹ ਸਕਿੰਟਾਂ ਦੀ ਕੰਮ ਅੜ ਜਾਵਾਂ।
ਹੋ ਗਿਆ।
ਛੱਡ ਦਿਓ ਜੀ, ਛੱਡ ਦੇ ਬਾਈ ਬੱਚਾ।
ਹੋ ਗਿਆ ਟਾਈਮ?
ਹਾਂਜੀ ਹਾਂਜੀ, ਬਿਲਕੁਲ ਛੇ ਵੱਜ ਗਏ।
ਥੋੜ੍ਹਾ ਜਿਹਾ ਓਪਰਾ ਜ਼ਰੂਰ ਮੰਨਦੀ ਆ ਸਾਡੇ ਵਾਲੇ ਸਿਸਟਮ ਤੋਂ, ਨਹੀਂ ਤਾਂ ਉੱਦਾਂ ਚੁਗਾਲੀ ਪੜਦੀ ਰਹਿੰਦੀ ਆ। ਬਾਈ ਕਹਿੰਦਾ ਜਦੋਂ ਚਵਾਈ ਕਰਦੇ ਆ, ਥੋੜ੍ਹਾ ਜਿਹਾ ਉਹਦੇ ਕਰਕੇ ਮੰਨ ਸਕਦੇ ਹਾਂ। ਅਤੇ ਬਾਕੀ ਜਿੰਨਾ ਕੁ ਦੁੱਧ ਹੋਊਗਾ ਸੱਜਣੋ, ਉਹ ਆਪਾਂ ਤੁਹਾਨੂੰ ਦਿਖਾ ਦੇਣਾ, ਕੰਡਾ ਲਾ ਕੇ ਦਿਖਾ ਦੇਣਾ ਅਤੇ ਬੱਟਾ ਰੱਖ ਕੇ ਦਿਖਾ ਦੇਣਾ, ਤਸੱਲੀ ਕਰਾ ਦੇਣੀ ਆ ਹਰੇਕ ਪੱਖ ਤੋਂ। ਸਰੋਏ ਸਾਹਿਬ, ਜਰਨੈਲ ਸਿੰਘ। ਬਾਕੀ ਜਿਹੜੇ ਜਿਹੜੇ ਭਰਾ ਜੁੜੀ ਜਾਣਗੇ ਨਾ, ਚੱਲਦੇ ਚੱਲਦੇ ਲਾਈਵ ਨੂੰ ਸ਼ੇਅਰ ਮਾਰੀ ਚੱਲੋ ਅੱਗੇ ਅੱਗੇ। ਬਰਿੰਦਰ ਸਿੰਘ ਰੰਧਾਵਾ ਬਾਈ ਜੁੜ ਗਿਆ। ਅਤੇ ਇੱਕ ਨਾ ਭਰਾ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ ਸੱਜਣ, ਕਿਹੜੇ ਕਿਹੜੇ ਏਰੀਏ 'ਚੋਂ, ਕਿਹੜੇ ਕਿਹੜੇ ਪਿੰਡ ਤੋਂ, ਕਿੱਥੋਂ ਕਿੱਥੋਂ ਜੁੜੇ ਆ ਭਰਾ ਸਾਰੇ, ਕਿਉਂਕਿ ਪਤਾ ਲੱਗ ਜਾਂਦਾ ਫਿਰ ਕਿਹੜੇ ਕਿਹੜੇ ਏਰੀਏ 'ਚ ਦੇਖੀ ਜਾਂਦੇ ਆ। ਅਤੇ ਬਾਕੀ ਲਾਈਵ 'ਚ ਬਾਈ ਆਪਾਂ ਤਕਰੀਬਨ ਸੱਜਣੋਂ ਜਾਰੀ ਰੱਖਣੀਆਂ ਨੇ, ਇੱਕ ਦੋ ਹੋਰ ਕਰਾਉਣੀਆਂ ਨੇ ਆਪਣੇ ਮਿੱਤਰਾਂ ਦੀਆਂ। ਬਾਈ ਸੂਆ ਕਿਹੜਾ ਇਹਦਾ ਝੋਟੀ ਦਾ?
ਸੂਆ ਤੀਸਰਾ ਕੋਈ ਆਪਾਂ ਨੇ ਮੁੱਲ ਲਿਆਂਦੀ ਹੈ।
ਠੀਕ ਹੈ ਗੱਲ।
ਤੀਜਾ ਪੈਸੇ ਦਿੱਤੀ ਹੈ।
ਠੀਕ ਹੈ ਜੀ,
ਇਹ ਬੰਦ ਤੀਜਾ ਕਿ ਚੌਥਾ।
ਠੀਕ ਹੈ, ਠੀਕ ਹੈ।
ਮੂੰਹ ਬਹਾ ਮਾਰ ਲਓ।
ਬਾਈ ਲਾ ਲਿਆ ਬੱਚਾ, ਬੰਨੇ ਕਰ ਦੇ ਨਾਲ ਨਾਲ। ਜਤਿੰਦਰ ਢੋਟ, ਇੱਥੇ ਨੈਟਵਰਕ ਘੱਟ ਆ ਥੋੜ੍ਹਾ ਮੇਰੇ ਹਿਸਾਬ ਨਾਲ। ਜਤਿੰਦਰ ਢੋਟ, ਹੈਲੋ ਹੈਲੋ ਬਾਈ ਜੀ। ਗਿੱਲ ਸਾਹਿਬ, ਸਰੋਜ ਸਾਹਿਬ, ਦੀਪਮਾਲਾ ਚੱਲੀ ਜਾਂਦੀ ਆ ਬਾਈ। ਥੋੜ੍ਹਾ ਨੈਟਵਰਕ ਜ਼ਰੂਰ ਘੱਟ ਵੱਧ ਹੋ ਸਕਦਾ। ਹਰਪ੍ਰੀਤ ਸੰਧੂ, ਸਤਿਗੁਰ ਸਿੰਘ, ਥੋੜ੍ਹਾ ਜਿਹਾ ਨਾ ਉਹਦੇ ਕਰਕੇ ਆ, ਨੈਟਵਰਕ ਕਰਕੇ ਥੋੜ੍ਹਾ ਨੋਟੀਫਿਕੇਸ਼ਨ ਘੱਟ ਜਾਂਦਾ। ਗੇਜੀ ਧੰਦੀਵਾਲ,
ਥੋੜਾ ਮਾੜਾ ਡੱਬਾ ਵਾਲਾ ਕੱਪੜਾ ਹੈ। ਹੂੰ।
ਵਿਰਾਸਤ ਡੇਅਰੀ ਫਾਰਮ ਬਠਿੰਡਾ, ਪਹਿਲੀ ਚਵਾਈ। ਹਾਂਜੀ, ਪਹਿਲੀ ਆ ਬਾਈ, ਰਾਤੀ ਖਾਲੀ ਕੀਤੀ ਸੀ, ਉਹ ਵੀ ਪੇਜ ਤੇ ਪਿਆ ਗਾ।
ਬਾਹਰ ਉਹਦੇ ਕਰ ਦੇ GuRi ਕਰ
ਠੀਕ ਆ ਬਾਈ, ਓਕੇ ਕਰ ਦਿਓ, ਕਰ ਦਿਓ ਸ਼ੁਰੂ। ਰਮਿੰਦਰ ਸਿੰਘ ਗਰੇਵਾਲ, ਇੱਕ ਕਮੈਂਟ ਕਰਕੇ ਦੱਸ ਦਿਓ ਬਾਈ ਵੀ ਸਾਫ਼ ਚੱਲੀ ਜਾਂਦਾ ਲਾਈਵ, ਜਿਹੜੇ ਜਿਹੜੇ ਭਰਾ ਦੇਖੀ ਜਾਂਦੇ ਆ। ਅੰਗਰੇਜ਼ ਸਿੰਘ ਧੰਜੀਵਾਲ, ਵੈਰੀ ਗੁੱਡ। GuRi ਘੁਮਾਣ, ਸ਼ੇਅਰ ਕਰ ਦਿਓ ਚੱਲਦਾ ਚੱਲਦਾ ਲਾਈਵ, ਜਿਹੜੇ ਜਿਹੜੇ ਸੱਜਣ ਜੁੜੇ ਹੋਣਗੇ। ਥੋੜ੍ਹਾ ਜਿਹਾ ਮੱਝ ਡਰਦੀ ਆ ਬਾਈ ਜੀ,
ਧਾਰ ਥੱਲੇ ਨਾ ਵੱਜੇ,
ਹਾਂ ਉਹਦੇ ਕਰਕੇ ਨਾ ਪੈਰ ਥੋੜ੍ਹਾ ਅੱਗੇ ਪਿੱਛੇ ਕਰਦੀ ਆ, ਡਰਦੀ ਆ ਥੋੜ੍ਹਾ ਸਾਡੇ ਵਾਲੇ ਸਿਸਟਮ ਤੋਂ।
ਧਾਰ ਨਾ ਥੱਲੇ ਜਾਵੇ, ਜਮਾ ਥੱਲੇ ਨਾ ਵੱਜੇ ਕੋਈ ਬਾਹਰ ਛੱਡ ਦੇ।
ਓਕੇ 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 ਬਾਈ ਜੀ, ਓਕੇ। ਤੁਸੀਂ ਬਹਿ ਬਹਿ ਜਾਓ ਜੀ ਮਾੜਾ ਜਿਹਾ ਇੱਧਰਲੇ ਬੰਨੇ ਆਓ, ਥੋੜ੍ਹਾ ਡਰਦੀ ਆ। ਸ਼ਰਨਜੀਤ ਸਿੰਘ ਸਿੱਧੂ ਕੇ ਸਿੰਘ GuRi ਔਲਖ ਵਿਰਕ ਸੋਨੀ ਜਤਿੰਦਰ ਓਕੇ ਓਕੇ ਬਾਈ, ਜੇਜੀ ਸੇਖਾ ਓਕੇ, ਕਾਰਜ ਭੁੱਲਰ
ਹਾਂ।
ਜੀ ਕਰੀ ਮਾੜਾ ਜਿਹਾ ਫੋਨ। ਤੁਸੀਂ ਐਂ ਕਰੋ ਜੀ, ਤੁਸੀਂ ਦੋਨੇ ਜਾਣੇ ਬਾਹਰੇ ਵਗ ਜਾਓ, ਦੋਨੇ ਫੋਨ ਮੈਨੂੰ ਫੜਾ ਦਿਓ। ਇਹ ਜੇਬ 'ਚ ਪਾ ਦੇ, ਇਹ 'ਚ ਥੋੜ੍ਹਾ ਤੁਹਾਡੇ ਤੋਂ ਡਰਦੀ ਆ ਜੀ।
ਹਾਂਜੀ ਹਾਂਜੀ ਬਾਈ, ਡਰਦੀ ਆ ਮੱਝ ਥੋੜ੍ਹਾ ਜਿਹਾ। ਕੀਤਾ ਪਿੰਡ ਬਾਈ ਸ਼ੇਰਗੜ੍ਹ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ। ਉਹ ਇੱਕ ਆਪਣਾ ਕੈਮਰਾਮੈਨ ਸੀ ਡੈਰੀ ਦੇ, ਇੱਕ ਬਾਈ ਸੀ, ਉਹਨਾਂ ਨੂੰ ਬਾਹਰ ਭੇਜਿਆ ਹੁਣ, ਕਿਉਂਕਿ ਹੁਣ ਦੋਨੇ ਫੋਨ ਹੀ ਮੈਂ ਫੜ ਲਿਆ ਹੱਥ 'ਚ, ਉੱਧਰ YouTube ਵਾਲਾ ਵੀ ਤੇ ਫੇਸਬੁੱਕ ਵਾਲਾ ਵੀ, ਕਿਉਂਕਿ ਮੱਝ ਹੁਣ ਖੜੀ ਆ ਥੋੜ੍ਹਾ ਸੈੱਟ ਹੋ ਕੇ, ਥੋੜ੍ਹਾ ਸਟਰੈਸ ਮੰਨਦੀ ਹੈਗੀ ਉੱਪਰੇ ਬੰਦੇ ਤੋਂ। ਮਾਨ ਮਾਨ Gurdeep Chahal, Dhandiwal dairy farm, Sandhu dairy farm, Jasvir Singh, Harjinder Singh Tari Chahal. ਤੁਹਾਨੂੰ ਪਤਾ ਹੀ ਆ ਸੱਜਣੋ, ਥੋੜ੍ਹਾ ਜਿਹਾ ਨਾ ਪਸ਼ੂ ਜਦੋਂ ਕਹਿ ਲਈਏ ਆਪਾਂ ਬਰੀਡਰਾਂ ਦੇ ਪਸ਼ੂ ਆ ਜਿਹੜੇ, ਮੈਂ ਤੁਹਾਨੂੰ ਰਾਤੀ ਵੀ ਦੱਸਿਆ ਸੀ, ਮੇਲੇ ਮੂਲੇ ਜਾਂਦੇ ਰਹਿੰਦੇ ਆ, ਡਰਦੇ ਨਹੀਂ ਹੈਗੇ ਨਾ। ਥੋੜ੍ਹਾ ਜਿਹਾ ਇਹ ਲਾ ਲਓ ਵੀ ਜਿਹੜਾ ਪਸ਼ੂ ਘਰੇਲੂ ਹੁੰਦਾ ਉਹ ਥੋੜ੍ਹਾ ਡਰ ਜਾਂਦਾ, ਕਿਉਂਕਿ ਇੱਕ ਮੈਂ ਰਾਤ ਵੀ ਤੁਹਾਨੂੰ ਦਿਖਾਇਆ ਸੀ, ਅੱਜ ਵੀ ਦਿਖਾਊਂਗਾ ਕਿ ਨੋ ਐਂਟਰੀ ਲਿਖੀ ਆ ਬਾਈ ਦੀ ਪਸ਼ੂਆਂ ਦੀ, ਨਹੀਂ ਕੋਈ ਬੰਦਾ ਨਾ ਆਉਂਦਾ ਨਹੀਂ ਹੈਗਾ, ਉਹਦੇ ਕਰਕੇ ਥੋੜ੍ਹਾ ਜਿਹਾ ਓਪਰਾ ਮੰਨਦੀ ਆ, ਬਾਈ ਦਾ ਬੰਦਾ ਹੀ ਆ। ਨਹੀਂ ਬਾਈ, ਦੋ ਢਾਈ ਸੌ ਗ੍ਰਾਮ ਦਾ ਨਹੀਂ, ਮੱਝ ਤਾਂ ਬਹੁਤ ਸੋਹਣੇ ਦੁੱਧ 'ਤੇ ਚੱਲਦੀ ਸੀ, ਰਾਤੀ ਦਾ ਕਾਫੀ ਫਰਕ ਪਾ ਗਈ ਇਹ। ਚੰਗੇ ਚੰਗੇ ਬਰੀਡਰ ਦੀ ਮੱਝ ਨਾਲ ਦੁੱਧ ਕੱਢਦੀ ਸੀ ਜਦੋਂ ਬਾਈ ਨੇ ਸੱਦਿਆ, ਤੇ ਰਾਤੀ ਫਰਕ ਪਾ ਗਈ। ਚਲੋ ਬਾਕੀ ਹੁਣ ਦੇਖਦੇ ਹਾਂ ਕੀ ਬਣਦਾ। ਕੁਛ ਰਾਤੀ ਬਾਈ ਕਹਿੰਦਾ ਬੱਚੇ ਨੂੰ ਵੀ ਛੱਡਤਾ ਸੀ, ਖਾਲੀ ਕਰਨੀ ਸੀ ਨਾ। ਇਹਦਾ GuRi ਬਾਈ ਜਦੋਂ ਬੈਕ ਮਾਰਦੀਆਂ ਨੇ, ਦੋ ਦੋ ਤਿੰਨ ਤਿੰਨ ਕਿੱਲੋ ਬੈਕ ਮਾਰ ਜਾਂਦੇ ਨੇ ਇਕੱਠਾ। ਵਾਧੀਆਂ ਗ੍ਰਾਮਾਂ 'ਚ ਨੇ, ਵਾਧੀਆਂ ਦੋ ਸੌ ਤਿੰਨ ਸੌ ਗ੍ਰਾਮ ਨੇ। ਥੋੜ੍ਹਾ ਜਿਹਾ ਤਾਂ ਕਰਕੇ ਮੈਂ ਹੌਲੀ ਗੱਲਬਾਤ ਕਰ ਰਿਹਾ ਵੀ ਥੋੜ੍ਹਾ ਡਰਦੀ ਆ ਮੱਝ, ਜਦੋਂ ਬੋਲਦੇ ਨਾ ਮੱਝ ਨੂੰ ਆਵਾਜ਼ ਸੁਣਦੀ ਆ, ਥੋੜ੍ਹਾ ਡਰਦੀ ਆ। ਗੁੱਡ ਮਾਰਨਿੰਗ ਬਾਈ ਜੀ, ਗੁੱਡ ਮਾਰਨਿੰਗ ਐਮ ਐਸ ਬਲਵਿੰਦਰ, ਕੀ ਹਾਲ ਚਾਲ ਆ? ਠੀਕ ਆ ਸੋਹਣਿਆ, ਤੂੰ ਦੱਸ? ਬਿੱਟੂ ਡਰਦੀ ਆ ਮੱਝ ਬਾਈ ਦੀ ਯਾਰ, ਥੋੜ੍ਹਾ ਜਿਹਾ ਅੱਗਾ ਪਿੱਛਾ ਕਰੀ ਜਾਂਦੀ ਆ। ਯਾਦਵਿੰਦਰ ਸਿੰਘ, ਤੇਰੇ ਵਾਲਾ ਕੰਮ ਹੋ ਗਿਆ ਜਿਵੇਂ ਧਨੌਲੇ ਤੇਰੀ ਮੱਝ ਦਾ ਹੋ ਗਿਆ ਸੀ, ਉਹ ਖਾਂਦੀ ਨਹੀਂ ਸੀ, ਕਹਿੰਦੇ ਪੈਰ ਅੱਗੇ ਪਿੱਛੇ ਰੱਖੀ ਜਾਂਦੀ ਆ। ਸਰਦਾਰ ਹਰਪਾਲ ਸਿੰਘ, ਬੋਝ ਕੇ ਬੋਝ ਕੇ ਬਾਈ, ਧਿਆਨ ਰੱਖੀ ਮਾੜਾ ਜਿਹਾ। ਰਾਤ ਬਾਈ ਦਸ ਕਿੱਲੋ ਚੁਹੱਤਰ ਗ੍ਰਾਮ ਸੀ। ਮਨਪ੍ਰੀਤ ਢਿੱਲੋਂ, ਯਾਦਵਿੰਦਰ, ਬਹੁਤ ਵਧੀਆ ਬਾਈ, ਸ਼ੇਅਰ ਮਾਰੀ ਚੱਲੋ ਲਾਈਵ ਨੂੰ ਜਲਦੀ ਜਲਦੀ ਨੂੰ।
ਇੱਕ ਨਾ ਥੋੜ੍ਹੀ ਜਿਹੀ ਨੈਟਵਰਕ ਦਿੱਕਤ ਆ ਉਰੇ। ਰਜਿੰਦਰ ਸਿੱਧੂ ਨਾਈਸ ਬੂਟਾ। ਨੀਲੀ ਰਾਣੀ, ਜਗਤਾਰ ਸਿੰਘ ਧਾਲੀਵਾਲ। ਚਗਾਲੀ ਨਹੀਂ ਪੱਟੀ ਮੱਝ ਨੇ, ਥੋੜ੍ਹਾ ਜਿਹਾ ਨਾ ਡਰੀ ਜਾਂਦੀ ਆ। ਹਰਵਿੰਦਰ ਢਿੱਲੋਂ, ਉਹ ਪੈਰ ਅੱਗੇ ਪਿੱਛੇ ਚੱਕ ਲੈਂਦੀ ਆ। ਥੋੜ੍ਹਾ ਆਪਾਂ ਚੁੱਪ ਰਵਾਂਗੇ, ਠੀਕ ਆ? ਹੁਣ ਜਦੋਂ ਮੱਝ ਚੋਈ ਉਸ ਤੋਂ ਬਾਅਦ ਦੱਸਾਂਗੇ ਸਾਰੀ ਗੱਲਬਾਤ। ਗੁਰਪਿਆਰ ਬਹੁਤ ਵਧੀਆ ਬਾਈ। ਸੁਖਪ੍ਰੀਤ ਮਾਨ, ਓਕੇ ਜੀ, ਓਕੇ ਓਕੇ GuRi ਬਾਈ, ਓਕੇ। ਇੱਕ ਕਮੈਂਟ 'ਚ ਨਾ ਬਾਈ ਜੀ ਆਪਣਾ ਐਡਰੈਸ ਜ਼ਰੂਰ ਲਿਖ ਦਿਆ ਕਰੋ, ਜਿਹੜੇ ਭਰਾ ਜੁੜੀ ਜਾਂਦੇ ਆ ਕਮੈਂਟਾਂ 'ਚ, ਵੀ ਕਿੱਥੋਂ ਕਿੱਥੋਂ ਜੁੜਿਆ ਭਰਾ ਸਾਰੇ। ਸਤਿ ਸ਼੍ਰੀ ਅਕਾਲ ਹਰਵਿੰਦਰ ਢਿੱਲੋਂ।
ਓਏ ਸਾਹਿਬ ਨਹੀਂ ਸਹੀ ਚੱਲਦਾ ਬਾਈ ਲੈਬ ਤਾਂ, ਤੁਹਾਡੇ ਫੋਨ 'ਚ ਦਿੱਕਤ ਹੋਊਗੀ ਕੋਈ। ਹੋ ਗਿਆ ਬਾਈ, ਆ ਜਾ ਆ ਜਾ ਆ ਜਾ, ਲੈ ਚੱਲ। ਚਲੋ ਬਾਈ ਇੱਧਰ ਦੀ ਆ ਜਾ ਜੀ, ਆਹ ਫੋਨ ਫੜ ਲੈ ਇੱਧਰ। ਇਹ ਆ ਜਾ, ਕੰਡੇ ਲਵੇ ਧਰ ਲਾ ਬਾਲਟੀ ਇੱਕ ਵਾਰੀ ਧਰ ਲਾ ਬਾਈ। ਆ ਲੈ, ਹਾਂ ਚੱਲੀ ਜਾਂਦਾ ਜੀ।
ਚੱਲਦਾ।
ਆਹ ਕੰਡਾ ਚਲਾ ਦਿਓ ਥੋੜਾ ਜਿਹਾ ਨਾ। ਕੀ ਆ ਗੱਲਬਾਤ ਸੱਜਣੋ, ਮੱਝ ਆ ਡਰਦੀ ਆ ਥੋੜਾ ਜਿਹਾ, ਥੋੜਾ ਜ਼ਿਆਦਾ ਹੀ ਡਰਦੀ ਆ, ਪੈਰ ਅੱਗੇ ਪਿੱਛੇ ਕਰਨ ਲੱਗ ਪੈਂਦੀ ਆ। ਉਦਾਂ ਤਾਂ ਨਹੀਂ ਕਰਦੀ ਰੂਟੀਨ 'ਚ ਬਾਈ, ਉਦਾਂ ਸਹੀ ਚੱਲਦੀ ਆ ਜਿਵੇਂ।
ਨਾ ਨਾ। ਵੱਟੇ ਰੱਖਦੀ ਪਹਿਲਾਂ ਕਿ ਬਾਅਦ ਚ ਰੱਖਦੇ?
ਇਹ ਇਹ ਹਾਂ ਇੱਕ ਵਾਰੀ ਰੱਖ ਦਿਓ ਜੀ।
ਵੱਟੇ।
ਹਾਂ, ਤੇ ਇੱਕ ਵਾਰੀ ਜ਼ੀਰੋ ਕਰ ਦਿਓ, ਇੱਕ ਵਾਰੀ ਬੱਟਾ ਰੱਖ ਦਿਓ ਕਿੱਲੋ ਵਾਲਾ, ਕਿੱਲੋ ਤਕਰੀਬਨ ਚਾਰ ਗ੍ਰਾਮ ਹੀ। ਉਹ ਥੈਲੀ ਵੀ ਰੱਖ ਦਿਓ ਟਾਟਾ ਦੀ। ਬਸ ਇਹ 'ਚ ਦਸ ਗ੍ਰਾਮ ਜ਼ਿਆਦਾ ਹੀ ਹੈ।
ਦਸ ਵੱਧ ਹੀ ਹੁੰਦੀ ਹੈ।
ਠੀਕ ਹੈ ਗੱਲ, ਦਸ ਗ੍ਰਾਮ ਉੱਪਰ ਹੀ ਹੁੰਦੀ ਹੈ ਕਿੱਲੋ।
ਕੋਈ ਵੀ ਤੋੜ ਸਕਦਾ।
ਠੀਕ ਹੈ ਗੱਲ।
ਰੱਖੀਏ ਬਾਲਟੀ।
ਹਾਂਜੀ ਹਾਂਜੀ, ਬਾਲਟੀ ਰੱਖ ਕੇ ਜ਼ੀਰੋ ਕਰ ਦਿਓ ਬਾਈ ਦਾ, ਜ਼ੀਰੋ ਕਰ ਦਿਓ, ਰੱਖ ਕੇ
ਇੱਕ ਸੌ ਬਿਆਸੀ ਗ੍ਰਾਮ ਦੀ ਬਾਲਟੀ।
ਬਾਬਾ ਜ਼ੀਰੋ ਹੀ ਕਰ ਦਿਓ। ਲੈ ਸੱਜਣੋ ਜ਼ੀਰੋ ਕਰਾਤੀ ਚੈੱਕ, ਤੇ ਦੁੱਧ ਪਾ ਦੇ ਬਈ।
ਹੱਥ ਨਾਲ ਕਰ ਦੇ ਸਾਫ਼। ਇਹ ਹੋ ਗਿਆ ਨੌ ਕਿਲੋ ਛੇ ਸੌ ਨੱਬੇ, ਦਸ ਗ੍ਰਾਮ ਘਟਦਾ ਕਰ ਦੋ, ਦਸ ਤਾਂ ਪੂਰਾ ਚ ਹੋਊਗਾ ਇੰਨਾ ਦਾ। ਨੌ ਸੱਤ ਸੌ ਹੀ ਕਰ ਦੋ ਪੂਰਾ, ਮਾਰ ਕੇ ਪਾ ਦੋ ਸਾਫ਼ ਕਰਕੇ। ਜਿਵੇਂ ਤੁਹਾਨੂੰ ਦੱਸਿਆ ਸੀ ਨਾ, ਮੱਝ ਆ ਜਿਹੜੀ, ਮੱਝ ਡਰਦੀ ਜ਼ਿਆਦਾ, ਥੋੜ੍ਹਾ ਜਿਹਾ ਅੱਗੇ ਪਿੱਛੇ ਵੀ ਪੈਰ ਕਰਦੀ ਆ, ਕਾਫੀ ਹਿੱਲ ਜੁਲ ਕਰਦੀ ਰਹੀ ਆ, ਥੋੜ੍ਹਾ ਡਰਦੀ ਆ। ਜਿਵੇਂ ਹੁਣ ਮੈਂ ਦੱਸਿਆ ਸੀ ਨਾ ਵੀ ਬਾਈ ਯਾਰ ਕਹਿੰਦੇ ਜਾਂਦਾ ਨਹੀਂ ਉੱਧਰਲੇ ਬੰਨੇ ਕੋਈ, ਉਹਦੇ ਕਰਕੇ ਥੋੜ੍ਹਾ ਜ਼ਰੂਰ ਮੰਨਦੀ ਆ। ਇੱਕ ਗੱਲ ਤੁਹਾਨੂੰ ਹੋਰ ਦੱਸਦੀ ਵੀ ਰਾਤ ਦੀ ਮੱਝ ਜਿਹੜੀ ਰਾਤ ਦੀ ਹੀਟ ਚ ਆਈ ਹੋਈ ਆ। ਨੌ ਕਿੱਲੋ ਛੇ ਸੌ ਚੁਰਾਨਵੇਂ ਹੋ ਗਿਆ, ਛੇ ਗ੍ਰਾਮ ਘੱਟ, ਨੌ ਸੱਤ ਸੌ ਹੋ ਗਿਆ ਤਕਰੀਬਨ ਤਕਰੀਬਨ।
ਨੌ ਛੇ ਸੌ ਚੁਰਾਨਵੇਂ ਹੁੰਦੇ।
ਹਾਂਜੀ ਹਾਂਜੀ। ਤੇ ਮੇਰਾ ਖਿਆਲ ਬਾਈ ਥੋੜ੍ਹਾ ਡਰਦੀ ਜ਼ਿਆਦਾ ਹਨਾ।
ਹਾਂ, ਅੱਜ ਆ ਕੁਝ ਹੀਟ ਚ ਆਉਣ ਕਰਕੇ ਕਰੀ ਗਈ, ਰਾਤ ਹੀਟ ਚ ਆ ਗਈ।
ਠੀਕ ਹੈ ਗੱਲ ਆ।
ਹਾਂ।
ਹੀਟ ਚ ਆ ਗਈ, ਬਾਈ ਕਹਿੰਦਾ ਹੀਟ ਕਰਕੇ ਥੋੜ੍ਹਾ ਜਿਹਾ ਜ਼ਰੂਰ ਸਟ੍ਰੈਸ ਜਿਹਾ ਬਣਾਉਂਦੀ ਆ। ਤੇ ਉੱਦਾਂ ਬਾਈ ਰੂਟੀਨ 'ਚ ਤਾਂ ਨਹੀਂ ਆ ਜਿਵੇਂ ਪੈਰ ਹੁਣ ਅੱਗੇ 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 ਪਿੱਛੇ ਕਰੀ ਜਾਂਦੀ ਹੈ।
ਨਹੀਂ ਫਿਰ ਸਰ, ਨਹੀਂ ਨਹੀਂ ਨਹੀਂ, ਓਕੇ।
ਠੀਕ ਹੈ ਗੱਲ, ਉੱਦਾਂ ਰੂਟੀਨ 'ਚ ਬਾਈ ਕਹਿੰਦਾ ਓਕੇ ਰਿਪੋਰਟ ਹੀ ਮਿਲਦੀ ਹੈ ਤਕਰੀਬਨ ਕਹਿ ਲਈਏ।
ਉਹ ਤਾਂ ਗਾਲੀ ਪੈ ਜਾਂਦੀ ਜਦੋਂ ਆਪਾਂ ਤੇ।
ਹਾਂ, ਅੱਜ ਇਹਨੇ ਰਾਤੀ ਵੀ ਨਹੀਂ ਚਗਾਲਾ ਕੀਤਾ ਤੇ ਹੁਣ ਵੀ ਨਹੀਂ ਕੀਤਾ ਹਨਾ।
ਹਾਂ।
ਤੇ ਬਾਕੀ ਤਕਰੀਬਨ ਜਿਵੇਂ ਬਾਈ ਨੇ ਦੱਸਿਆ ਵੀ ਹੀਟ 'ਚ ਵੀ ਆਈ ਹੋਈ ਆ ਮੱਝ, ਥੋੜ੍ਹਾ ਉੱਪਰੇ ਬੰਦੇ ਕਰਕੇ ਡਰਦੀ ਆ ਥੋੜ੍ਹਾ।
ਹਾਂ।
ਤੇ ਬਾਕੀ ਕੋਈ ਗੱਲ ਨਹੀਂ, ਸ਼ਾਮ ਨੂੰ ਵੀ ਦਿਖਾਵਾਂਗੇ। ਤੇ ਹੁਣ ਵਾਲਾ ਇਹਦਾ ਇੱਕ ਵਾਰੀ ਤੁਹਾਨੂੰ ਫਿਰ ਦਿਖਾ ਦਿੰਦਾ, ਨੌ ਛੇ ਸੌ ਚੁਰਾਨਵੇਂ ਆ। ਤੇ ਬਾਕੀ ਸ਼ਾਮ ਨੂੰ ਛੇ ਵਜੇ ਫਿਰ ਜੁੜੋ ਲੈਬ 'ਚ, ਤੇ ਸ਼ਾਮ ਨੂੰ ਛੇ ਵਜੇ ਬਾਈ ਦੀ ਚਵਾਈ ਆਪਾਂ ਫਿਰ ਕਰਾ ਦਾਂਗੇ ਮੱਝ ਦੀ ਚੈੱਕ। ਪਿੰਡ ਬਾਈ ਦਾ ਸੱਜਣੋ ਸ਼ੇਰਗੜ੍ਹ, ਤਹਿਸੀਲ ਪਾਤੜਾਂ ਤੇ ਜ਼ਿਲ੍ਹਾ ਪਟਿਆਲਾ।
ਕੋਈ ਆ ਵੀ ਸਕਦਾ GuRi, ਜੇ ਕਿਸੇ ਨੇ ਆਉਣਾ, ਕੋਈ ਵੀ ਆ ਸਕਦਾ।
ਠੀਕ ਆ ਗੱਲ। ਹਾਂ, ਸ਼ਾਮ ਨੂੰ ਬਾਈ ਕਹਿੰਦਾ ਜੇ ਕਿਸੇ ਵੀ ਸੱਜਣ ਨੇ ਆਉਣਾ ਨਾ ਦੇਖਣ ਤਾਂ ਆ ਵੀ ਸਕਦਾ, ਇਹੋ ਜਿਹੀ ਗੱਲ ਨਹੀਂ।
ਹਾਂ, ਚਵਾਈ ਤੋਂ ਪਹਿਲਾਂ ਲਾ ਲਓ, ਮੱਝ ਕੋਲ ਆ ਜਾਏ, ਬਾਅਦ ਚ ਜਿਵੇਂ ਮਰਜ਼ੀ ਕੋਈ ਲੈ ਜਾਏ।
ਹਾਂਜੀ, ਠੀਕ ਹੈ ਗੱਲ। ਹਾਂ, ਚਵਾਈ ਤੋਂ ਬਾਅਦ ਬਾਈ ਕਹਿੰਦਾ ਮੱਝ ਵੀ ਦੇਖ ਸਕਦੇ, ਕੋਈ ਦਿੱਕਤ ਨਹੀਂ। ਤੇ ਨੈਚੁਰਲੀ ਚੱਲਦੀ ਆ ਨਾ ਜਮੀ, ਕੋਈ ਹੋਰ ਕੋਈ ਜੈਲ ਜੱਪਾ ਕੋਈ ਸਿਸਟਮ?
ਬਿਲਕੁਲ ਬਿਲਕੁਲ। ਨਾ ਨਾ, ਫੀਡ ਤੇ ਚੱਲਦੀ ਵੀਰੇ, ਜਿੰਨਾ ਮੂੰਹ ਨੂੰ ਖਾ ਲੈਂਦੀ ਹੈ ਉਹਨਾਂ ਦੇ ਦਿੰਦੀ।
ਠੀਕ ਹੈ ਗੱਲ, ਠੀਕ ਹੈ। ਹਾਂ, ਬਾਈ ਨੇ ਦੱਸਿਆ ਸੀਗਾ ਵੀ ਜੇ ਕੋਈ ਜੈਲ ਆਪਾਂ ਦੇ ਵੀ ਦਈਏ ਤਾਂ ਮੇਰਾ ਖਿਆਲ ਆ ਬਾਈ ਬੈਕ ਆ ਜਾਂਦੀ ਆ ਨਾ।
ਬੈਕ ਹੁੰਦੀ।
ਇਕੱਲੇ ਦਾਣੇ ਦੀ ਚੱਲਦੀ ਆ, ਨੈਚੁਰਲ ਕਹਿ ਲਈਏ ਆਪਾਂ। ਜਿਵੇਂ ਤੁਹਾਨੂੰ ਮੈਂ ਸ਼ੁਰੂ 'ਚ ਹੀ ਦੱਸਿਆ ਵੀ ਚੱਲਦੀ ਬਹੁਤ ਸੋਹਣੇ ਦੇ ਉੱਤੇ ਸੀ। ਇੱਕ ਤਾਂ ਡਰਦੀ ਆ ਤੇ ਇੱਕ ਰਾਤ ਦੀ ਮੱਝ ਹੀਟ ਕਾਫੀ ਕੱਢੀ ਜਾਂਦੀ ਆ, ਤਾਰਾਂ ਕਰੀ ਜਾਂਦੀ ਆ ਰਾਤ ਦੀ। ਚਲੋ ਕੋਈ ਗੱਲ ਨਹੀਂ, ਬਾਕੀ ਤੁਹਾਨੂੰ ਸ਼ਾਮ ਨੂੰ ਦਿਖਾਵਾਂਗੇ, ਸਹੀ ਛੇ ਵਜੇ ਚਵਾਈ ਸ਼ੁਰੂ ਕਰਾਂਗੇ ਆਪਾਂ। ਸ਼ਾਮ ਨੂੰ ਵੀ ਜੁੜਿਓ ਭਰਾ ਸਾਰੇ। ਤੇ ਜੇ ਕੋਈ ਨੇੜੇ ਤੇੜੇ ਵਾਲੇ ਸੱਜਣ ਨੇ ਬਾਈ ਕਹਿੰਦਾ ਆਉਣਾ ਤਾਂ ਆ ਵੀ ਸਕਦਾ। ਸ਼ੇਰਗੜ੍ਹ ਪਿੰਡ ਆ ਬਾਈ ਦਾ, ਖਨੌਰੀ ਦੇ ਬਿਲਕੁਲ ਨਾਲ ਆ ਗਿਆ। ਧੰਨਵਾਦ ਜੀ। ਬਾਹਲਾ ਡਰਦੀ ਆ ਉਹਦਾ।